ਸਤਿ ਸ਼੍ਰੀ ਅਕਾਲ ਜੀ। Stories classic ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਓਹੋ ਵੱਡੀ ਬਹੂ, ਖੁਦ ਦਾ ਨਹੀਂ ਤਾਂ ਸਾਡੀ ਇੱਜ਼ਤ ਦਾ ਤਾਂ ਖਿਆਲ ਕਰ ਲੈ। ਅੱਜ ਆਪਣੀ ਬਾਈਪਾਸ ਹਵੇਲੀ ਵਿੱਚ ਦੀਵਾਲੀ ਦੀ ਇੰਨੀ ਵੱਡੀ ਪਾਰਟੀ ਰੱਖੀ ਹੈ, ਕੀ ਤੂੰ ਅੱਜ ਇਸ ਤਰ੍ਹਾਂ ਤਿਆਰ ਹੋ ਕੇ ਜਾਵੇਂਗੀ? ਇਹ ਕੀ ਆ? ਸੋਨੇ ਦੇ ਨਾਂ 'ਤੇ ਇੱਕ ਛੋਟੀ ਜਿਹੀ ਚੇਨ ਅਤੇ ਕੰਨਾਂ ਵਿੱਚ ਸਿਰਫ਼ ਵਾਲੀਆਂ ਹੀ ਪਾਈਆਂ ਤੂੰ? ਰਣਜੀਤ ਕੌਰ ਨੇ ਆਪਣੀ ਵੱਡੀ ਨੂੰਹ ਨੂੰ ਬੜੇ ਹੀ ਸਖ਼ਤ ਸ਼ਬਦਾਂ ਵਿੱਚ ਆਖਿਆ। ਮੰਮੀ ਜੀ, ਜੋ ਮੇਰੇ ਮੰਮੀ ਪਾਪਾ ਨੇ ਮੈਨੂੰ ਸੋਨੇ ਦਾ ਸੈੱਟ ਮੇਰੇ ਵਿਆਹ 'ਤੇ ਦਿੱਤਾ ਸੀ, ਉਹ ਸੈੱਟ ਤਾਂ ਤੁਹਾਡੇ ਕੋਲ ਲਾਕਰ ਵਿੱਚ ਰੱਖਿਆ ਹੋਇਆ ਹੈ। ਮੈਂ ਤੁਹਾਨੂੰ ਕਿਹਾ ਸੀ ਕਿ ਲਾਕਰ ਵਿੱਚੋਂ ਕੱਢ ਕੇ ਦੇ ਦਿਓ, ਮੈਂ ਪਾ ਲਵਾਂਗੀ, ਪਰ ਤੁਸੀਂ ਕੱਢਿਆ ਹੀ ਨਹੀਂ। ਅਤੇ ਜੋ ਆਰਟੀਫਿਸ਼ਲ ਗਹਿਣੇ ਹੁੰਦੇ ਹਨ, ਮੈਨੂੰ ਉਹਨਾਂ ਤੋਂ ਐਲਰਜੀ ਹੋ ਜਾਂਦੀ ਹੈ। ਤਾਂ ਅੱਗੋਂ ਸੱਸ ਨੇ ਕਿਹਾ, ਆਹੋ ਤੇਰੇ ਕੋਲ ਤਾਂ ਬਹਾਨੇ ਤਿਆਰ ਹੀ ਰਹਿੰਦੇ ਹਨ। ਆਹ ਛੋਟੀ ਬਹੂ ਵੱਲ ਵੇਖ, ਆਪਣੇ ਪੇਕਿਆਂ ਤੋਂ ਕਿੰਨੇ ਸਾਰੇ ਗਹਿਣੇ ਲੈ ਕੇ ਆਈ ਆ, ਕਿੰਨੀ ਸੋਹਣੀ ਲੱਗਦੀ ਹੈ, ਪੂਰੀ ਵਧੀਆ ਤਿਆਰ ਹੋਈ ਹੈ ਸਜ ਸੰਵਰ ਕੇ, ਤੇ ਇੱਕ ਤੂੰ ਆ, ਤੈਨੂੰ ਭੋਰਾ ਵੀ ਸਮਝ ਹੈ ਨਹੀਂ। ਮੰਮੀ ਜੀ, ਤੁਹਾਨੂੰ ਪਤਾ ਹੀ ਤਾਂ ਹੈ, ਮਿੰਟੂ ਚਾਰ ਸਾਲ ਦਾ ਅਤੇ ਰੀਮਾ ਦੋ ਸਾਲ ਦੀ ਹੈ। ਉਹਨਾਂ ਬੱਚਿਆਂ ਨੂੰ ਵੀ ਦੇਖਣਾ ਹੁੰਦਾ, ਕਿਉਂਕਿ ਦੋਵੇਂ ਹਾਲੇ ਬਹੁਤ ਛੋਟੇ ਹਨ। ਫਿਰ ਸਾਰਾ ਘਰ ਦਾ ਕੰਮ ਕਰਨਾ ਹੁੰਦਾ। ਇੱਕ ਤਾਂ ਤਿਉਹਾਰ ਦਾ ਟਾਈਮ ਹੈ, ਘਰ ਦੀ ਸਾਫ਼ ਸਫਾਈ, ਖਾਣਾ ਬਣਾਉਣਾ ਅਤੇ ਮਹਿਮਾਨਾਂ ਲਈ ਕਈ ਤਰ੍ਹਾਂ ਦੇ ਪਕਵਾਨਾਂ ਦੀ ਤਿਆਰੀ ਕਰਨਾ। ਘਰ ਵਿੱਚ ਝਾੜੂ ਪੋਚਾ ਤੇ ਹੋਰ ਵੀ ਛੋਟੇ-ਛੋਟੇ ਕਈ ਕੰਮ ਹੋ ਜਾਂਦੇ ਹਨ, ਉਹ ਸਾਰੇ ਮੈਂ ਹੀ ਤਾਂ ਸੰਭਾਲਦੀ ਹਾਂ। ਦਿਓਰ ਦਰਾਣੀ ਤਾਂ ਬਾਹਰ ਘੁੰਮਣ ਗਏ, ਕੱਲ੍ਹ ਆਏ ਹਨ। ਉਹ ਤਾਂ ਰਿਸ਼ਤੇਦਾਰਾਂ ਨੂੰ ਮਿਲਣ ਅਤੇ ਸ਼ਾਪਿੰਗ ਵਿੱਚ ਬਿਜ਼ੀ ਹਨ, ਇਸ ਲਈ ਮੇਰੇ ਕੋਲ ਕਿੱਥੇ ਹੈ ਇੰਨਾ ਟਾਈਮ ਤਿਆਰ ਹੋਣ ਦਾ। ਚੱਲ ਠੀਕ ਹੈ, ਅਸੀਂ ਚੱਲਦੇ ਹਾਂ, ਤੂੰ ਤਿਆਰ ਹੋ ਕੇ ਬੱਚਿਆਂ ਨਾਲ ਆ ਜਾਵੀਂ ਅਤੇ ਹਾਂ, ਮੈਂ ਤੇਰੀ ਜਵੈਲਰੀ ਦਾ ਆਰਟੀਫਿਸ਼ਲ ਸੈੱਟ ਕੱਢ ਦਿੱਤਾ ਹੈ, ਥੋੜ੍ਹਾ ਜਿਹਾ ਟਾਈਮ ਉੱਥੇ ਪਾ ਲਵੀਂ, ਕੋਈ ਫਰਕ ਨਹੀਂ ਪੈਂਦਾ ਅਤੇ ਹਾਂ, ਜੇਕਰ ਐਲਰਜੀ ਹੋ ਗਈ ਤਾਂ ਦਵਾਈ ਲੈ ਲਵੀਂ ਆਪਣੇ ਪੇਕਿਆਂ ਤੋਂ। ਉੱਥੇ ਗਹਿਣੇ ਵੇਖਣੇ ਹਨ ਸਭ ਨੇ, ਚੰਗਾ ਨਹੀਂ ਲੱਗਦਾ। ਪੂਰੇ ਅੱਠ ਸਾਲ ਹੋ ਚੁੱਕੇ ਸਨ ਅੱਜ ਰਾਜਦੀਪ ਦੇ ਵਿਆਹ ਨੂੰ। ਉਹੀ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਰਹੀ ਸੀ। ਜਦੋਂ ਉਹ ਇਸ ਘਰ ਵਿੱਚ ਵਿਆਹ ਕੇ ਆਈ ਸੀ ਤਾਂ ਰਾਜਦੀਪ ਦੀ ਸੱਸ ਨੇ ਉਦੋਂ ਤੋਂ ਹੀ ਕੰਮ ਤੋਂ ਛੁੱਟੀ ਲੈ ਲਈ ਸੀ ਅਤੇ ਘਰ ਦੇ ਮਰਦ ਤਾਂ ਅਜਿਹੇ ਸਨ ਕਿ ਉਹ ਪਾਣੀ ਦਾ ਗਲਾਸ ਚੱਕ ਕੇ ਵੀ ਖੁਦ ਨਹੀਂ ਸਨ ਪੀਂਦੇ, ਉਹ ਵੀ ਮੰਜਿਆਂ 'ਤੇ ਬੈਠੇ ਬਿਠਾਏ ਹੀ ਮੰਗਦੇ ਸਨ। ਰਾਜਦੀਪ ਦੀ ਨਨਾਣ ਕਾਲਜ ਵਿੱਚ ਪੜ੍ਹਦੀ ਸੀ, ਉਹ ਵੀ ਇੱਕ ਡੱਕੇ ਨੂੰ ਹੱਥ ਨਹੀਂ ਸੀ ਲਾਉਂਦੀ ਅਤੇ ਆਪਣੀਆਂ ਸਹੇਲੀਆਂ ਵਿੱਚ ਹੀ ਬਿਜ਼ੀ ਰਹਿੰਦੀ। ਰਾਜਦੀਪ ਇੱਕ ਆਮ ਜਿਹੇ ਘਰ ਦੀ ਕੁੜੀ ਸੀ, ਪਰ ਉਹ ਪੂਰੀ ਪੜ੍ਹੀ ਲਿਖੀ ਅਤੇ ਸਮਝਦਾਰ ਕੁੜੀ ਸੀ। ਰਣਜੀਤ ਕੌਰ ਨੇ ਰਾਜਦੀਪ ਨੂੰ ਆਪਣੇ ਵੱਡੇ ਮੁੰਡੇ ਸੰਦੀਪ ਲਈ ਪਸੰਦ ਕੀਤਾ ਸੀ। ਸੰਦੀਪ ਨੇ ਆਪਣੇ ਘਰ ਵਿੱਚ ਹੀ ਛੋਟੀ ਜਿਹੀ ਇੱਕ ਕੱਪੜੇ ਦੀ ਦੁਕਾਨ ਖੋਲ੍ਹੀ ਹੋਈ ਸੀ। ਕੋਈ ਬਹੁਤ ਜ਼ਿਆਦਾ ਆਮਦਨ ਵੀ ਨਹੀਂ ਸੀ, ਇਸ ਲਈ ਅਮੀਰ ਘਰ ਦੀ ਕੁੜੀ ਮਿਲਣਾ ਬਹੁਤ ਮੁਸ਼ਕਲ ਸੀ।
ਰਣਜੀਤ ਕੌਰ ਨੇ ਆਪਣੇ ਵੱਲੋਂ ਤਾਂ ਬਹੁਤ ਕੋਸ਼ਿਸ਼ ਕੀਤੀ ਸੀ ਕਿ ਉਸ ਨੂੰ ਅਮੀਰ ਘਰ ਦੀ ਕੁੜੀ ਮਿਲੇ, ਪਰ ਇਹ ਨਾ ਹੋ ਸਕਿਆ। ਇਸ ਲਈ ਉਸਨੇ ਆਮ ਜਿਹੇ ਘਰ ਦੀ ਕੁੜੀ ਰਾਜਦੀਪ ਨੂੰ ਪਸੰਦ ਕਰ ਲਿਆ। ਰਾਜਦੀਪ ਦੇ ਦੋ ਭੈਣ ਭਰਾ ਹੋਰ ਵੀ ਸਨ। ਜਦੋਂ ਰਾਜਦੀਪ ਦੇ ਪਾਪਾ ਦੀ ਮੌਤ ਹੋਈ ਤਾਂ ਉਸ ਸਮੇਂ ਰਾਜਦੀਪ ਦੀ ਉਮਰ ਬਹੁਤ ਹੀ ਛੋਟੀ ਸੀ। ਜਦੋਂ ਰਾਜਦੀਪ ਲਈ ਉਹਨਾਂ ਦੇ ਘਰ ਰਿਸ਼ਤਾ ਆਇਆ ਤਾਂ ਰਾਜਦੀਪ ਨੇ ਵੀ ਆਪਣਾ ਭਾਗ ਸਮਝ ਕੇ ਹਾਂ ਕਰ ਦਿੱਤੀ। ਵਿਆਹ ਸਮੇਂ ਰਾਜਦੀਪ ਦੀ ਮਾਂ ਨੇ ਉਸਨੂੰ ਇੱਕ ਸੋਨੇ ਦਾ ਸੈੱਟ ਅਤੇ ਹੋਰ ਵੀ ਚਾਂਦੀ ਦੇ ਗਹਿਣੇ ਦਿੱਤੇ ਅਤੇ ਉਹ ਸੋਨੇ ਦਾ ਸੈੱਟ ਰਾਜਦੀਪ ਦੀ ਸੱਸ ਨੇ ਆਪਣੇ ਕੋਲ ਹੀ ਸਾਂਭ ਕੇ ਰੱਖ ਲਿਆ। ਵਿਆਹ ਤੋਂ ਬਾਅਦ ਇੱਕ ਦਿਨ ਵੀ ਰਾਜਦੀਪ ਨੂੰ ਉਹ ਸੈੱਟ ਪਾਉਣ ਲਈ ਨਾ ਦਿੱਤਾ। ਰਾਜਦੀਪ ਦੀ ਸੱਸ ਨੇ ਆਪਣੇ ਕੋਲੋਂ ਕੋਈ ਵੀ ਸੋਨੇ ਦਾ ਗਹਿਣਾ ਰਾਜਦੀਪ ਨੂੰ ਨਹੀਂ ਸੀ ਪਾਇਆ, ਬਸ ਇਹੀ ਕਿਹਾ ਸੀ ਕਿ ਬਾਅਦ ਵਿੱਚ ਬਣਵਾ ਕੇ ਦੇ ਦੇਵਾਂਗੇ। ਰਣਜੀਤ ਕੌਰ ਨੂੰ ਇਹ ਲੱਗਦਾ ਸੀ ਕਿ ਰਾਜਦੀਪ ਛੋਟੇ ਘਰ ਤੋਂ ਆਈ ਹੈ, ਇਸ ਨੂੰ ਕੀ ਜ਼ਰੂਰਤ ਹੈ ਗਹਿਣੇ ਪਾਉਣ ਦੀ। ਰਾਜਦੀਪ ਨੌਕਰੀ ਕਰਦੀ ਸੀ। ਉਹ ਆਪਣੀ ਨੌਕਰੀ 'ਤੇ ਜਾਣ ਤੋਂ ਪਹਿਲਾਂ ਘਰ ਦਾ ਸਾਰਾ ਕੰਮ ਕਰਕੇ ਜਾਂਦੀ ਅਤੇ ਸਵੇਰ ਦਾ ਖਾਣਾ ਵੀ ਬਣਾਉਂਦੀ ਤੇ ਦੁਪਹਿਰ ਦਾ ਖਾਣਾ ਵੀ ਬਣਾ ਕੇ ਜਾਂਦੀ। ਪਰ ਖਾਣੇ ਨੂੰ ਲੈ ਕੇ ਸਾਰਿਆਂ ਦੀਆਂ ਅਲੱਗ-ਅਲੱਗ ਫਰਮਾਇਸ਼ਾਂ ਹੁੰਦੀਆਂ। ਤਿਉਹਾਰ ਹੋਣ ਕਾਰਨ ਉਹਨਾਂ ਦੇ ਘਰ ਰਿਸ਼ਤੇਦਾਰਾਂ ਦਾ ਆਉਣਾ-ਜਾਣਾ ਲੱਗਿਆ ਰਹਿੰਦਾ। ਰਾਜਦੀਪ ਹਾਲੇ ਘਰੇ ਵੜਦੀ ਹੀ ਸੀ, ਉਸ ਦੀ ਸੱਸ ਰਣਜੀਤ ਕੌਰ ਉਸ ਨੂੰ ਕਹਿੰਦੀ, ਰਾਜਦੀਪ ਦੇਖ ਆਪਣੀ ਗੁਆਂਢਣ ਤੇਰੀ ਬਿਸ਼ਨੋ ਚਾਚੀ ਆਈ ਹੈ, ਜਾ ਇਸ ਦੇ ਲਈ ਨਾਸ਼ਤੇ ਦੀ ਤਿਆਰੀ ਕਰ ਅਤੇ ਹਾਂ ਸੱਚ, ਰਾਤ ਨੂੰ ਸਰਦੂਲਗੜ੍ਹ ਵਾਲੀ ਮਾਸੀ ਨੇ ਵੀ ਆਉਣਾ ਹੈ। ਉਸ ਦੇ ਲਈ ਮਟਰ ਪਨੀਰ, ਮਿਕਸ ਸਬਜ਼ੀ, ਮੂੰਗੀ ਦੀ ਦਾਲ ਅਤੇ ਮਿੱਠੇ ਵਿੱਚ ਕਸਟਰਡ ਬਣਾ ਲਵੀਂ। ਇਸ ਤਰ੍ਹਾਂ ਰਾਜਦੀਪ ਦੀ ਸੱਸ ਸਾਰਾ ਦਿਨ ਉਸ ਦੀ ਭੂਤਨੀ ਭੁਲਾਈ ਰੱਖਦੀ ਅਤੇ ਉਸ ਨੂੰ ਬਿਲਕੁਲ ਵੀ ਵਿਹਲ ਨਾ ਮਿਲਦੀ। ਇਸ ਤਰ੍ਹਾਂ ਰਾਜਦੀਪ ਨੂੰ ਆਪਣੀਆਂ ਫਰਮਾਇਸ਼ਾਂ ਦੀ ਲਿਸਟ ਫੜਾ ਦਿੱਤੀ ਜਾਂਦੀ। ਕੁਝ ਸਮੇਂ ਬਾਅਦ ਛੋਟੀ ਬਹੂ ਪ੍ਰੀਤ ਉਹਨਾਂ ਦੇ ਘਰ ਵਿਆਹ ਕੇ ਆਈ ਤਾਂ ਰਣਜੀਤ ਕੌਰ ਨੇ ਖੁਦ ਉਸ ਨੂੰ ਕਈ ਸੋਨੇ ਦੇ ਗਹਿਣੇ ਅਤੇ ਸੈੱਟ ਬਣਵਾ ਕੇ ਦਿੱਤੇ, ਕਿਉਂਕਿ ਪ੍ਰੀਤ ਇੱਕ ਬਹੁਤ ਵੱਡੇ ਘਰ ਦੀ ਕੁੜੀ ਸੀ ਅਤੇ ਨਾਲੇ ਉਹ ਬਹੁਤ ਜ਼ਿਆਦਾ ਦਹੇਜ ਲੈ ਕੇ ਆਈ ਸੀ। ਅਤੇ ਉਹ ਸਾਰੇ ਪਰਿਵਾਰ ਵਾਲਿਆਂ ਲਈ ਵੀ ਸੋਨੇ ਦੇ ਗਹਿਣੇ ਲੈ ਕੇ ਆਈ ਸੀ। ਫਿਰ ਮੇਰੀ ਬਦਲੀ ਦੂਜੇ ਸ਼ਹਿਰ ਵਿੱਚ ਹੋ ਗਈ ਤਾਂ ਪ੍ਰੀਤ ਵੀ ਕੁਝ ਸਮਾਂ ਸਹੁਰੇ ਘਰ ਵਿੱਚ ਰਹੀ ਅਤੇ ਬਾਅਦ ਵਿੱਚ ਆਪਣੇ ਘਰ ਵਾਲੇ ਨਾਲ ਚੰਡੀਗੜ੍ਹ ਵਿੱਚ ਰਹਿਣ ਲੱਗ ਪਈ। ਅਤੇ ਫਿਰ ਜਦੋਂ ਵੀ ਉਹ ਸਹੁਰੇ ਆਉਂਦੀ ਤਾਂ ਸਾਰਿਆਂ ਲਈ ਸਸਤਾ ਪਰ ਕੋਈ ਨਾ ਕੋਈ ਸਮਾਨ ਜ਼ਰੂਰ ਲਿਆਉਂਦੀ। ਇਹ ਤਾਂ ਪਤਾ ਹੀ ਸੀ ਕਿ ਪ੍ਰੀਤ ਲੋਕਲ ਮਾਰਕੀਟ ਤੋਂ ਘੱਟ ਕੀਮਤਾਂ 'ਤੇ ਸੇਲ ਵਾਲਾ ਸਮਾਨ ਹੀ ਖਰੀਦਦੀ ਹੈ। ਮੇਰੀ ਸੱਸ ਤੇ ਨਨਾਣ ਅਤੇ ਪਰਿਵਾਰ ਦੇ ਹੋਰ ਸਾਰੇ ਵੀ ਬੜਾ ਖੁਸ਼ ਰਹਿੰਦੇ ਅਤੇ ਪ੍ਰੀਤ ਨੂੰ ਅੱਖਾਂ 'ਤੇ ਬਿਠਾ ਕੇ ਰੱਖਦੇ। ਫਿਰ ਥੋੜ੍ਹੀ ਦੇਰ ਬਾਅਦ ਰਾਜਦੀਪ ਤਿਆਰ ਹੋ ਕੇ ਦੀਵਾਲੀ ਦੀ ਪਾਰਟੀ ਵਿੱਚ ਆ ਗਈ। ਮਿੰਟੂ ਦੇ ਬੜਾ ਹੀ ਸੋਹਣਾ ਕੁੜਤਾ ਪਜਾਮਾ ਅਤੇ ਰੀਮਾ ਦੇ ਬਹੁਤ ਹੀ ਸੋਹਣਾ ਸਲਵਾਰ ਸੂਟ ਪਾਇਆ ਹੋਇਆ ਸੀ। ਦੋਵੇਂ ਬੱਚੇ ਬਹੁਤ ਸੋਹਣੇ ਲੱਗ ਰਹੇ ਸਨ। ਰਾਜਦੀਪ ਨੇ ਆਪਣੇ ਵਿਆਹ ਵਾਲਾ ਲਾਲ ਸਿਲਕ ਦਾ ਸੂਟ ਪਾ ਲਿਆ। ਹੱਥਾਂ ਵਿੱਚ ਉਸਨੇ ਸੂਟ ਨਾਲ ਦੇ ਕੰਗਣ ਪਾ ਲਏ। ਗਲੇ ਵਿੱਚ ਸੋਨੇ ਦੀ ਚੇਨ ਅਤੇ ਕੰਨਾਂ ਵਿੱਚ ਵਾਲੀਆਂ ਪਾ ਕੇ ਹਲਕਾ ਜਿਹਾ ਮੇਕਅਪ ਕਰ ਲਿਆ। ਰਾਜਦੀਪ ਸਿੰਪਲ ਜਿਹੀ ਅਤੇ ਬਹੁਤ ਸੋਹਣੀ ਲੱਗ ਰਹੀ ਸੀ, ਪਰ ਹਮੇਸ਼ਾ ਦੀ ਤਰ੍ਹਾਂ ਰਣਜੀਤ ਕੌਰ ਨੇ ਰਾਜਦੀਪ ਨੂੰ ਸਾਰਿਆਂ ਦੇ ਸਾਹਮਣੇ ਟੋਕ ਦਿੱਤਾ, ਇਹ ਮੇਰੀ ਛੋਟੀ ਨੂੰਹ ਪ੍ਰੀਤ ਹੈ। ਇਸ ਨੂੰ ਗਹਿਣੇ ਅਤੇ ਨਵੇਂ-ਨਵੇਂ ਸੂਟ ਪਾਉਣ ਦਾ ਬੜਾ ਹੀ ਸ਼ੌਕ ਹੈ।
ਇਹ ਜੋ ਸੋਨੇ ਦਾ ਸੈੱਟ ਇਸ ਨੇ ਪਾਇਆ ਹੋਇਆ ਹੈ, ਇਸ ਨੂੰ ਮੈਂ ਹੀ ਦਿੱਤਾ ਸੀ ਅਤੇ ਸਾਡੀ ਵੱਡੀ ਨੂੰਹ ਨੂੰ ਤਾਂ ਤੁਸੀਂ ਦੇਖਿਆ ਹੀ ਹੈ, ਉਸ ਨੂੰ ਤਿਆਰ ਹੋਣ ਦਾ ਅਤੇ ਸਜਣ ਸੰਵਰਨ ਦਾ ਬਿਲਕੁਲ ਵੀ ਸ਼ੌਕ ਨਹੀਂ। ਰਾਜਦੀਪ ਨੇ ਜਦੋਂ ਇਹ ਸੁਣਿਆ ਤਾਂ ਨਾ ਜਾਣੇ ਕਿਉਂ ਉਸ ਦਾ ਮਨ ਚੁੱਪ ਰਹਿਣ ਦੀ ਗਵਾਹੀ ਨਹੀਂ ਸੀ ਦੇ ਰਿਹਾ। ਪਹਿਲਾਂ ਉਸ ਨੇ ਆਪਣੀ ਸੱਸ ਦੀਆਂ ਗੱਲਾਂ ਨੂੰ ਕਦੇ ਵੀ ਇੰਨਾ ਸੀਰੀਅਸ ਨਹੀਂ ਸੀ ਲਿਆ ਅਤੇ ਚੱਲ ਕੋਈ ਨਾ ਕਹਿ ਕੇ ਆਪਣੀ ਸੱਸ ਦੀ ਗੱਲ ਟਾਲ ਦਿੰਦੀ ਸੀ। ਘਰ ਤੱਕ ਤਾਂ ਠੀਕ ਸੀ, ਪਰ ਜਦੋਂ ਆਪਣੇ ਹੀ ਘਰ ਦੀ ਨੂੰਹ ਦੀ ਇੱਜ਼ਤ ਸ਼ਰੇਆਮ ਉਛਾਲੀ ਜਾਂਦੀ ਹੈ ਤਾਂ ਨੂੰਹ ਨੂੰ ਵੀ ਬੋਲਣਾ ਹੀ ਪੈਂਦਾ ਹੈ, ਕਿਉਂਕਿ ਗਲਤ ਨੂੰ ਤਾਂ ਗਲਤ ਹੀ ਕਹਿਣਾ ਪੈਂਦਾ ਹੈ। ਮੰਮੀ ਜੀ, ਸਜਣ ਸੰਵਰਨ ਅਤੇ ਗਹਿਣੇ ਪਾਉਣ ਦਾ ਸ਼ੌਕ ਕਿਸ ਔਰਤ ਨੂੰ ਨਹੀਂ ਹੁੰਦਾ। ਕਈ ਵਾਰ ਇੱਕ ਇਕੱਲੀ ਔਰਤ ਹੀ ਸਾਰਾ ਘਰ ਅਤੇ ਬੱਚੇ, ਸਾਰਾ ਪਰਿਵਾਰ ਸਾਂਭਦੀ ਹੈ। ਇਕੱਲੀ ਔਰਤ ਨੂੰ ਹੀ ਪਕਵਾਨ ਬਣਾਉਣ, ਰਿਸ਼ਤੇਦਾਰਾਂ ਦਾ ਖਿਆਲ ਰੱਖਣ ਵਿੱਚ ਜੁਟਣਾ ਪੈਂਦਾ ਹੈ ਤਾਂ ਜੋ ਉਸਦੇ ਸਾਰੇ ਪਰਿਵਾਰ ਵਾਲੇ ਖੁਸ਼ੀ-ਖੁਸ਼ੀ ਤਿਉਹਾਰ ਮਨਾ ਸਕਣ। ਰਹੀ ਗੱਲ ਗਹਿਣਿਆਂ ਦੀ, ਤਾਂ ਮੈਂ ਵੀ ਆਪਣੇ ਗਹਿਣੇ ਆਪਣੇ ਵੱਡਿਆਂ ਦੇ ਕੋਲ ਹੀ ਸੰਭਾਲ ਕੇ ਰੱਖੇ ਨੇ ਤੇ ਤੁਹਾਨੂੰ ਤਾਂ ਪਤਾ ਹੀ ਹੈ ਕਿ ਮੈਨੂੰ ਆਰਟੀਫਿਸ਼ਲ ਗਹਿਣਿਆਂ ਤੋਂ ਐਲਰਜੀ ਹੋ ਜਾਂਦੀ ਹੈ। ਕੋਲ ਖੜ੍ਹੀ ਸੁਮਨ ਨੇ ਹੱਸਦੀ ਹੋਈ ਨੇ ਆਖਿਆ, ਦੇਖਿਆ ਕਿਵੇਂ ਤੇਰੀ ਸੱਸ ਦੇ ਚਿਹਰੇ ਦਾ ਰੰਗ ਉੱਡ ਗਿਆ ਸੀ। ਅਤੇ ਫਿਰ ਰਾਜਦੀਪ ਮੁਸਕਰਾਉਂਦੀ ਹੋਈ ਮਾਤਾ ਲਕਸ਼ਮੀ ਦੇ ਦਰਸ਼ਨ ਕਰਨ ਲਈ ਚਲੀ ਗਈ। ਜਿਵੇਂ ਹੀ ਘਰ ਪਹੁੰਚੇ ਤਾਂ ਰਣਜੀਤ ਕੌਰ ਨੇ ਆਪਣੀ ਵੱਡੀ ਨੂੰਹ ਰਾਜਦੀਪ ਨੂੰ ਬਹੁਤ ਸੁਣਾਇਆ। ਇੱਕ ਤਾਂ ਸੁੱਕਾ ਭੁੱਕਾ ਵਿਆਹ ਕਰ ਦਿੱਤਾ, ਕੁਝ ਦਿੱਤਾ ਵੀ ਨਹੀਂ, ਕਦੀ ਵੇਖੇ ਵੀ ਹਨ ਗਹਿਣੇ? ਲੈ ਕੇ ਦੇ ਦਿੱਤਾ ਇੱਕ ਛੋਟਾ ਜਿਹਾ ਸੈੱਟ। ਆਖਰ ਦਿੱਤਾ ਵੀ ਕੀ ਹੈ ਤੇਰੇ ਪੇਕਿਆਂ ਨੇ? ਵੈਸੇ ਸਹੀ ਆ, ਤੂੰ ਕਰਨੇ ਵੀ ਕੀ ਆ ਸੋਨੇ ਦੇ ਗਹਿਣੇ? ਔਕਾਤ ਤਾਂ ਹੈ ਨਹੀਂ ਤੇਰੀ ਇੰਨੀ ਕਿ ਤੂੰ ਸੋਨਾ ਪਾ ਸਕੇ। ਤੈਨੂੰ ਕੀ ਪਤਾ ਸੋਨੇ ਦਾ? ਬਸ ਮੰਮੀ ਜੀ, ਬਹੁਤ ਹੋ ਗਿਆ। ਇਸ ਘਰ ਵਿੱਚ ਮੇਰੀ ਇੰਨੀ ਕੁ ਹੀ ਕਦਰ ਹੈ? ਮੇਰੇ ਮਾਂ-ਪਿਓ ਨੇ ਮੈਨੂੰ ਬਹੁਤ ਕੀਮਤੀ ਗਹਿਣਾ ਦਿੱਤਾ ਹੈ, ਉਹ ਹੈ ਸਿੱਖਿਆ ਦਾ ਗਹਿਣਾ, ਆਤਮ ਵਿਸ਼ਵਾਸ ਦਾ ਗਹਿਣਾ। ਅੱਜ ਮੈਂ ਆਰਥਿਕ ਰੂਪ ਨਾਲ ਆਤਮ ਨਿਰਭਰ ਹਾਂ। ਮੈਂ ਆਰਥਿਕ ਤਰੀਕੇ ਨਾਲ ਆਪਣੇ ਪਰਿਵਾਰ ਨੂੰ ਸਹਿਯੋਗ ਦੇ ਰਹੀ ਹਾਂ। ਮੈਂ ਵੀ ਬਰਾਬਰ ਦੀ ਹਿੱਸੇਦਾਰ ਹਾਂ। ਰਹੀ ਗੱਲ ਔਕਾਤ ਦੀ, ਤਾਂ ਮੇਰੇ ਘਰ ਵਾਲਾ ਤਾਂ ਨਹੀਂ ਖਰੀਦ ਸਕਦਾ, ਪਰ ਮੈਂ ਖੁਦ ਆਪਣੇ ਪੈਸਿਆਂ ਨਾਲ ਸੋਨੇ ਦੇ ਗਹਿਣੇ ਖਰੀਦ ਸਕਦੀ ਹਾਂ। ਇਸ ਵਾਰ ਮੈਂ ਇੱਕ ਵੀ ਪੈਸਾ ਘਰ ਨਹੀਂ ਦੇਵਾਂਗੀ, ਘਰ ਦੇ ਖਰਚ ਲਈ ਜਾਂ ਕਿਸੇ ਵੀ ਖਰਚ ਲਈ। ਮੇਰੀ ਤਨਖਾਹ ਬੱਚਿਆਂ ਦੇ ਭਵਿੱਖ ਲਈ ਹੈ ਤੇ ਉਹਨਾਂ ਦੀ ਸਿੱਖਿਆ 'ਤੇ ਖਰਚ ਕਰਾਂਗੀ ਅਤੇ ਅਗਲੀ ਦੀਵਾਲੀ ਤੱਕ ਮੈਂ ਖੁਦ ਆਪਣੇ ਲਈ ਗਹਿਣੇ ਖਰੀਦੂੰਗੀ ਅਤੇ ਸੋਨੇ ਦਾ ਸੈੱਟ ਖਰੀਦੂੰਗੀ। ਹੁਣ ਮੈਂ ਆਪਣੀ ਪਸੰਦ ਨੂੰ ਅਹਿਮੀਅਤ ਦੇਵਾਂਗੀ। ਮੈਨੂੰ ਆਪਣੇ ਆਪ ਉੱਪਰ ਵਿਸ਼ਵਾਸ ਹੈ। ਇੰਨਾ ਕੁ ਤਾਂ ਯਕੀਨ ਮੈਨੂੰ ਆਪਣੇ ਆਪ 'ਤੇ ਹੈ ਕਿ ਮੈਂ ਇੰਨੇ ਕੁ ਪੈਸੇ ਕਮਾ ਲਵਾਂਗੀ ਕਿ ਇੱਕ ਸੋਨੇ ਦਾ ਸੈੱਟ ਖਰੀਦ ਸਕਦੀ ਹਾਂ। ਇਹ ਗੱਲ ਸਾਬਤ ਕਰਕੇ ਦਿਖਾਵਾਂਗੀ ਕਿ ਇੱਕ ਔਰਤ ਸਿਰਫ਼ ਨਾਮ ਦੀ ਹੀ ਗ੍ਰਹਿ ਲਕਸ਼ਮੀ ਨਹੀਂ ਹੁੰਦੀ, ਘਰ ਦੀ ਲਕਸ਼ਮੀ ਹਾਂ ਅਤੇ ਪ੍ਰੇਰਨਾ ਵੀ ਬਣ ਕੇ ਦਿਖਾਵਾਂਗੀ। ਮੈਂ ਬੱਚਿਆਂ ਦੀ ਕਿਸੇ ਵੀ ਚੀਜ਼ ਲਈ ਕਿਸੇ 'ਤੇ ਨਿਰਭਰ ਨਹੀਂ ਹੋਵਾਂਗੀ।
ਜਦਕਿ ਇਸ ਪਰਿਵਾਰ ਦੇ ਸਾਰੇ ਜੀਅ ਮੇਰੇ ਉੱਪਰ ਨਿਰਭਰ ਹਨ। ਮੇਰੀ ਇੰਨੀ ਔਕਾਤ ਹੈ ਕਿ ਮੈਂ ਆਤਮ ਨਿਰਭਰ ਹਾਂ, ਖੁਦ ਗਹਿਣੇ ਵੀ ਖਰੀਦ ਸਕਦੀ ਹਾਂ। ਇਹ ਕਹਿ ਕੇ ਰਾਜਦੀਪ ਨੇ ਆਪਣਾ ਪਰਸ ਚੁੱਕਿਆ ਅਤੇ ਆਪਣੀ ਨੌਕਰੀ 'ਤੇ ਚਲੀ ਗਈ। ਰਾਜਦੀਪ ਦੀਆਂ ਇਹ ਗੱਲਾਂ ਸੁਣ ਕੇ ਰਣਜੀਤ ਕੌਰ ਘਬਰਾ ਗਈ, ਕਿਉਂਕਿ ਆਪਣੀ ਪੂਰੀ ਦੀ ਪੂਰੀ ਤਨਖਾਹ ਰਾਜਦੀਪ ਸੱਸ ਦੇ ਹੱਥ 'ਤੇ ਧਰਦੀ ਸੀ, ਪਰ ਸ਼ਾਇਦ ਹੁਣ ਸੋਨੇ ਦਾ ਆਂਡਾ ਦੇਣ ਵਾਲੀ ਮੁਰਗੀ ਉੱਡ ਗਈ ਸੀ। ਘਰ ਤੋਂ ਬਾਹਰ ਨਿਕਲਦੇ ਸਮੇਂ ਰਾਜਦੀਪ ਦੇ ਚਿਹਰੇ 'ਤੇ ਖੁਸ਼ੀ ਸੀ ਅਤੇ ਉਸਨੂੰ ਆਪਣੇ ਉੱਪਰ ਮਾਣ ਅਤੇ ਆਤਮ ਵਿਸ਼ਵਾਸ ਸੀ। ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਜੇ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਨਾ ਅਤੇ ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਸਾਡੀਆਂ ਆਉਣ ਵਾਲੀਆਂ ਹੋਰ ਵੀ ਪਰਿਵਾਰਕ ਕਹਾਣੀਆਂ ਨੂੰ ਤੁਸੀਂ ਸਭ ਤੋਂ ਪਹਿਲਾਂ ਦੇਖ ਸਕੋ। ਕਹਾਣੀ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।